ਕਿ ਬਾਈ, ਤੁਹਾਡੀ ਕੀ ਮੰਗ ਹੈ? ਕਿਹੜੀ ਯੂਨੀਅਨ ਹੈ ਬਾਈ ਤੁਹਾਡੀ?
ਸਾਨੂੰ ਤਾਂ ਬਾਈ ਗੁਲਾਬੀ ਝੰਡੇ ਵਾਲੇ ਹੀ ਬੋਲਣ ਲੱਗ ਗਏ ਪੰਜਾਬ 'ਚ। ਖਸਖਸ ਵਾਲਾ ਜੱਗੇ ਦੇ ਨਾਂ ਤੇ ਮੈਨੂੰ ਲੋਕ ਬੁਲਾਉਂਦੇ ਆ। ਸਾਡੀ ਵੈਸੇ ਜਥੇਬੰਦੀ ਇਨਸਾਫ ਟੀਮ ਪੰਜਾਬ।
ਕੀ ਚਾਹੁੰਦੇ ਕੀ ਹੋ ਬਾਈ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਰੋਜ਼ਾਨਾ ਬਾਈ ਸੈਂਕੜਿਆਂ, ਮੈਂ ਕਹਿੰਦਾ ਵੀ ਹੁਣ ਤਾਂ ਗਿਣਤੀ ਨਹੀਂ ਰਹੀ, 10-15 ਰੋਜ਼ ਬਾਹਾਂ 'ਚ ਸਰਿੰਜਾਂ, ਟੀਕੇ ਲੱਗੇ ਹੁੰਦੇ ਆ। ਕੋਈ ਤਾਂ ਡਿੱਗ ਪਿਆ ਤੂੜੀ ਵਾਲੇ ਕੋਠਿਆਂ 'ਚ, ਕੋਈ ਗੱਡੀਆਂ 'ਚ, ਕੋਈ ਬਾਥਰੂਮਾਂ 'ਚ। ਰੋਜ਼ਾਨਾ ਟੀਕੇ ਲਾ ਲਾ ਕੇ ਪੁੱਤ ਮਰਦੇ ਪਏ ਆ। ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਨਾਲ ਚਿੱਟਾ ਵੱਧ ਰਿਹਾ, ਘਟਿਆ ਨਹੀਂ। ਅਸੀਂ ਕਹਿੰਦੇ ਵੀ ਸਾਡੇ ਰੋਜ਼ਾਨਾ ਪੁੱਤ ਮਰਦੇ ਵੇਖ ਕੇ ਹਜੇ ਵੀ ਸਰਕਾਰਾਂ ਨੂੰ ਸਮਝ ਨਹੀਂ ਆਉਂਦੀ। ਇੰਨੇ ਸਾਲਾਂ ਤੋਂ ਅਸੀਂ ਪਿੱਟੀ ਜਾਂਦੇ ਆ ਵੀ ਜੇ ਤੁਸੀਂ ਇੱਕ ਸਾਲ ਟ੍ਰਾਇਲ ਦੇ ਦਿਓ ਇਹ ਖੇਤੀ ਦਾ, ਠੇਕੇ ਖੋਲ੍ਹ ਦਿਓ ਪੰਜਾਬ 'ਚ, ਜੇ ਚਿੱਟਾ ਗੋਲੀਆਂ ਭਾਲੇ ਤੇ ਆ ਜਾਣ ਤੇ ਚੌਂਕ 'ਚ ਖੜ੍ਹ ਕੇ ਗੋਲੀ ਮਾਰ ਦਿਓ ਯਾਰ, ਲਿਖ ਕੇ ਦੇ ਦੂੰਗਾ। 1 ਕਰੋੜ ਦਾ ਇਨਾਮ ਰੱਖਿਆ ਜਥੇਬੰਦੀ ਵੱਲੋਂ ਵੀ ਇੱਕ ਸਾਲ ਟ੍ਰਾਇਲ ਦੇ ਕੇ ਵੇਖੋ। ਹਜੇ ਵੀ ਜੇ ਸਰਕਾਰ ਨਾ ਸੁਣੇ ਤਾਂ ਇਹਦਾ ਮਤਲਬ ਚਿੱਟੇ ਵਾਲਾ ਛੱਤਰ ਲੀਡਰਾਂ ਤੇ ਚੱਲਦਾ, ਸਾਡੇ ਨਾਲੋਂ ਵੱਧ।
ਤੇ ਬਾਈ, ਵੇਖਿਆ ਜਾਵੇ ਤਾਂ ਅਫੀਮ ਵੀ ਨਸ਼ਾ ਹੈ, ਭੁੱਕੀ ਵੀ ਨਸ਼ਾ ਹੈ। ਜੇ ਚਿੱਟੇ ਨੂੰ ਛੁਡਾ ਕੇ ਆਪਾਂ ਅਫੀਮ ਭੁੱਕੀ ਤੇ ਲਾ ਦਾਂਗੇ, ਰਹਿਣਾ ਤਾਂ ਬੰਦਾ ਵੀ ਨਸ਼ੇੜੀ, ਇਹਦਾ ਫਿਰ ਫਾਇਦਾ ਕੀ ਹੈ ਬਾਈ?
ਆਹੀ ਗੱਲ ਸੋਚਣ ਵਾਲੀ ਹੈ, ਬਹੁਤ ਵਧੀਆ ਕੁਐਸਚਨ ਹੈ। ਮੈਂ ਅੱਗੇ ਕਹਿੰਦਾ ਨਾ ਦੋਸਤੋ ਵੀ ਜਿਵੇਂ ਰਾਵਣ ਨੂੰ ਵੀ ਕਹਿੰਦੇ ਨੇ ਜਾਂ ਸਾਨੂੰ ਕਹਿ ਦਿੰਦੇ ਵੀ ਸਿੱਖਾਂ ਨੂੰ ਅੱਤਵਾਦੀ, ਕਦੇ ਇਹਦੇ ਬਾਰੇ ਸਮਝ ਕੇ ਵੇਖਿਓ ਦਿਲ ਨਾਲ। ਜਦੋਂ ਇਹਨੂੰ ਕੋਈ ਖਾਂਦਾ ਨਾ, ਉਹ ਵਿਧਾਨ ਸਭਾ 'ਚ ਵੀ, ਉਹ ਲੋਕ ਸਭਾ 'ਚ ਵੀ ਤੇ ਉਹ ਕੋਰਟਾਂ ਦੇ ਵਿੱਚ ਵੀ, ਤੇ ਉਹ ਚਾਹੇ ਕੋਈ ਸੁਨਿਆਰੇ ਦਾ ਕੰਮ ਕਰਦਾ, ਚਾਹੇ ਡਰਾਈਵਰੀ ਕਰਦਾ, ਪੂਰੀ ਡੱਕਵੀਂ ਵਧੀਆ ਅਫੀਮ ਖਾ ਕੇ ਐ ਪੂਰੀ ਵਧੀਆ ਪਰਫਾਰਮੈਂਸ, ਨਾ ਦਿਮਾਗ ਅਪਸੈਟ ਹੁੰਦਾ, ਨਾ ਕੋਈ ਡਿੱਗਦਾ, ਨਾ ਨਾਲੀਆਂ ਡਿੱਗਦਾ।